ਕਮਿਸ਼ਨਰ ਪੁਲਿਸ ਲੁਧਿਆਣਾ ਥਾਣਾ ਬਸਤੀ ਜੋਧੇਵਾਲ ਵੱਲੋਂ ਲੁੱਟਾਂ ਖੋਹਾਂ ਅਤੇ ਚੋਰੀ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਗਈ। ਕਾਬੂ ਕੀਤੇ ਦੋਸ਼ੀਆਂ ਕੋਲੋਂ ਪੁਲਿਸ ਵੱਲੋਂ ਇੱਕ ਮੋਟਰਸਾਈਕਲ, ਦਸ ਚੋਰੀ ਕੀਤੇ ਹੋਏ ਮੋਬਾਈਲ ਫੋਨ ਅਤੇ ਲੁੱਟਾਂ ਖੋਹਾਂ ਦੀ ਵਾਰਦਾਤ ਸਮੇਂ ਵਰਤੇ ਜਾਣ ਵਾਲੇ ਇੱਕ ਲੋਹੇ ਦੇ ਦਾਤਰ ਦੀ ਬਰਾਮਦਗੀ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਪੀਪੀਐਸ ਸਹਾਇਕ ਪੁਲਿਸ ਕਮਿਸ਼ਨਰ ਸ਼੍ਰੀ ਦਵਿੰਦਰ ਚੌਧਰੀ ਨੇ ਦੱਸਿਆ ਕਿ ਪੁਲਿਸ ਕਮਿਸ਼ਨਰ ਸਾਹਿਬ ਦੇ ਆਦੇਸ਼ਾਂ ਅਨੁਸਾਰ ਪੁਲਿਸ ਵੱਲੋਂ ਕ੍ਰਿਮੀਨਲ ਲੋਕਾਂ ਖਿਲਾਫ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਤਹਿਤ ਹੀ ਥਾਣਾ ਬਸਤੀ ਜੋਧੇਵਾਲ ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ, ਮੁੱਖ ਅਫਸਰ ਥਾਣਾ ਜੋਧੇਵਾਲ ਲੁਧਿਆਣਾ, ਪੁਲਿਸ ਪਾਰਟੀ ਵੱਲੋਂ ਦੌਰਾਨੇ ਗਸ਼ਤ ਕੈਲਾਸ਼ ਨਗਰ ਰੋਡ ਨੇੜੇ ਕੀਤੀ ਗਈ ਨਾਕੇਬੰਦੀ ਦੌਰਾਨ ਉਕਤ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਜਾਂਚ ਪੜਤਾਲ ਤੋਂ ਬਾਅਦ ਦੋਸ਼ੀਆਂ ਪਾਸੋਂ ਚੋਰੀਸ਼ੁਦਾ ਨੇ ਇੱਕ ਮੋਟਰਸਾਈਕਲ ਮਾਰਕਾ ਸਪਲੈਂਡਰ ਅਤੇ ਦਸ ਮੋਬਾਈਲ ਫੋਨ ਵੱਖ-ਵੱਖ ਕੰਪਨੀਆਂ ਦੇ ਅਤੇ ਇੱਕ ਦਾਤਰ ਬਰਾਮਦ ਕਰਕੇ ਇਹਨਾਂ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਸ਼੍ਰੀ ਦਵਿੰਦਰ ਚੌਧਰੀ ਨੇ ਦੱਸਿਆ ਕਿ ਉਕਤ ਦੋਸ਼ੀਆਂ ਨੇ ਮਿਤੀ ਚੌਵੀ ਦਸੰਬਰ ਨੂੰ ਕ੍ਰਿਸ਼ਨਾ ਕਲੋਨੀ, ਗਲੀ ਨੰਦ ਦਸ ਰਾਹੇ ਰੋਡ ਕਿਸੇ ਪ੍ਰਵਾਸੀ ਲੜਕੇ ਦੇ ਸਿਰ ਤੇ ਦਾਤ ਮਾਰ ਕੇ ਮੋਬਾਈਲ ਦੀ ਖੋਹ ਕੀਤੀ ਸੀ, ਜਿਸ ਸਬੰਧੀ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਦੇ ਆਧਾਰ ਤੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਲੁਧਿਆਣਾ ਤੋਂ ਦਰਸ਼ਨ ਰਾਣਾ ਦੀ ਖਾਸ ਰਿਪੋਰਟ।
ਚੋ ਜੋਧੇਵਾਲ ਤੇ ਐਸਸੀ ਬਲਕਾਰ ਸਿੰਘ ਦੀ ਪਾਰਟੀ ਨੇ ਤਿੰਨ ਸਨੈਚਰ ਜਿਹੜੇ ਹੈ ਉਹ ਫੜੇ ਆ, ਜਿਨ੍ਹਾਂ 'ਚ ਇੱਕ ਹਰਸ਼ ਅਰੋੜਾ, ਆਕਾਸ਼ਦੀਪ ਤੇ ਰੋਹਿਤ ਕੁਮਾਰ। ਇਹ ਤਕਰੀਬਨ ਵੀਹ ਕੁ ਸਾਲ ਇਹਨਾਂ ਦੀ ਤਿੰਨਾਂ ਦੀ ਉਮਰ ਹੈ। ਇਹਨਾਂ ਤੋਂ ਕੋਲੋਂ ਦਸ ਮੋਬਾਈਲ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀ ਏਰੀਏ 'ਚੋਂ, ਤੇ ਇੱਕ ਦਾਤਰ ਜਿਹੜਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ। ਇਹ ਤਿੰਨੋਂ ਜਣੇ ਮੋਟਰਸਾਈਕਲ ਤੇ ਬੈਠ ਕੇ ਕਿਸੇ ਵੀ ਇਕੱਲੇ ਲੇਬਰ ਵਾਲੇ ਬੰਦੇ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਘੇਰ ਕੇ, ਦਾਤਰ ਦਿਖਾ ਕੇ ਉਹ ਤੋਂ ਮੋਬਾਈਲ ਸਨੈਚ ਕਰ ਲੈਂਦੇ ਸੀ। ਤੇ ਇਹ ਤਿੰਨੋਂ ਬੰਦੇ ਜਿਹੜੇ ਆ ਅਰੈਸਟ ਕਰ ਲਏ ਆ। ਇਹਨਾਂ ਕੋਲੋਂ ਦਸ ਮੋਬਾਈਲ ਮਿਲੇ ਤੇ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕੀ ਕੀ ਵਾਰਦਾਤਾਂ ਕੀਤੀਆਂ।
ਇਹ ਕਿੰਨੇ ਮੈਂਬਰਾਂ ਦਾ ਗਰੋਹ ਹੈਗਾ ਜੀ ਜਿਹੜੇ?
ਇਹ ਤਿੰਨ ਹੀ ਸੀਗੇ, ਤਿੰਨੋਂ ਹੀ ਫੜ ਲਏ।
ਤੇ ਕਿਹੜੀ ਕਿਹੜੀ ਜਗ੍ਹਾ ਤੇ ਸਰ ਇਹ ਵਾਰਦਾਤਾਂ ਕਰਦੇ ਆ ਲੁਧਿਆਣੇ 'ਚ?
ਇਹ ਅਲੱਗ-ਅਲੱਗ ਰੋਡ ਦੇ ਉੱਤੇ, ਜਿੱਥੇ ਵੀ ਕਿਤੇ ਸੁਨਸਾਨ ਜਗ੍ਹਾ ਹੁੰਦੀ ਸੀ, ਕੈਲਾਸ਼ ਨਗਰ ਰੋਡ ਹੋ ਗਿਆ ਜਾਂ ਇੱਧਰ ਆ ਨੂਰ ਵਾਲਾ ਰੋਡ, ਅੰਦਰੂਨੀ ਸੜਕਾਂ ਜਿੱਥੇ ਮਤਲਬ ਆਵਾਜਾਈ ਘੱਟ ਹੁੰਦੀ ਸੀ, ਉੱਥੇ ਸਨੈਚਿੰਗ ਕਰਦੇ।
ਵਾਰਦਾਤ ਦਾ ਤਰੀਕਾ ਕੀ ਹੈਗਾ ਜੀ ਇਹਨਾਂ ਦਾ?
ਬਸ ਕੱਲਾ ਬੰਦਾ ਦੇਖਿਆ ਤੇ ਉਹਨੂੰ ਦਾਤਰ ਕੱਢ ਕੇ ਦਿਖਾ ਕੇ, ਡਰਾ ਕੇ ਉਹ ਤੋਂ ਪੈਸੇ ਮਿਲ ਗਏ, ਪੈਸੇ, ਮੋਬਾਈਲ, ਮੋਸਟਲੀ ਮੋਬਾਈਲ ਜ਼ਿਆਦਾ ਖੋਹਦੇ ਸੀ।
ਤੇ ਤਿੰਨੋਂ ਨਸ਼ੇ ਵਗੈਰਾ ਕਰਦੇ ਜੀ ਇਹ?
ਨਹੀਂ, ਇਹ ਹਲੇ ਚੈੱਕ ਕਰਾਵਾਂਗੇ, ਇਹਨਾਂ ਦਾ ਡੋਪ ਟੈਸਟ ਕਰਾਵਾਂਗੇ।
ਤੇ ਵਾਰਦਾਤਾਂ ਕੁਝ ਟਰੇਸ ਵੀ ਹੋਈਆਂ ਜੀ ਜਿਹੜੀ ਇਹਨਾਂ ਵੱਲੋਂ ਕੀਤੀਆਂ, ਜਿੱਦਾਂ ਦਸ ਮੋਬਾਈਲ ਰਿਕਵਰ ਹੈਗੇ, ਕਿੰਨੀਆਂ ਕੁ ਵਾਰਦਾਤਾਂ ਸਰ ਟਰੇਸ ਹੈਗੀਆਂ ਇਹਨਾਂ ਚੋਂ?
ਹਾਂਜੀ ਹਾਂਜੀ ਹਾਂ ਹਾਂ ਇਹ ਛੇ ਸੱਤ ਤਾਂ ਸਾਡੇ ਕੋਲ ਰਿਪੋਰਟਡ ਹੈਗੀਆਂ, ਬਾਕੀ ਅਸੀਂ ਸਾਰੀਆਂ ਵੈਰੀਫਾਈ ਕਰ ਰਹੇ ਹਾਂ।
ਜੀ। ਤੇ ਹੁਣ ਕਿੰਨੀ ਕਿੰਨੀ ਏਜ ਦੇ ਆ?
ਕਿੰਨੀ ਕਿੰਨੀ ਏਜ ਹੈ ਸਰ?
ਇਹ ਸਾਰੇ ਵੀਹ ਇੱਕੀ ਸਾਲ ਦੇ ਕਰੀਬ।
ਇਹਨਾਂ ਦਾ ਸਰ ਪਿਛਲਾ ਕੋਈ ਪਹਿਲਾਂ ਕੋਈ ਪਰਚਾ ਵਗੈਰਾ ਦਰਜ ਇਹਨਾਂ ਤੇ?
ਯੰਗ ਮੁੰਡੇ ਆ।
ਨਹੀਂ, ਫਿਲਹਾਲ ਨਹੀਂ ਹੈ, ਅਸੀਂ ਐਪ ਤੇ ਚੈੱਕ ਕੀਤਾ। ਬਾਕੀ ਹੁਣ ਰਿਮਾਂਡ ਲੈ ਕੇ ਸਾਰਾ ਵੈਰੀਫਾਈ ਕਰਾਂਗੇ।
ਤੇ ਜਿਹੜੇ ਸਰ ਬਰਾਮਦ ਮੋਬਾਈਲ ਕੀਤੇ ਗਏ ਇਹਨਾਂ 'ਚ, ਇਹ ਅੱਗੇ ਕੀ ਕਰਦੇ ਸੀ ਮੋਬਾਈਲਾਂ ਦਾ ਜਿਹੜੇ ਇਹ?
ਇਹ ਇਦਾਂ ਹੀ ਤੁਰਦੇ ਫਿਰਦੇ ਕਿਸੇ ਲੇਬਰ ਵਾਲੇ ਨੂੰ ਵੇਚ ਦਿੰਦੇ ਸੀ, ਕਿਉਂਕਿ ਜੇ ਦੁਕਾਨ ਤੇ ਵੇਚਣਗੇ ਤਾਂ ਫਿਰ ਫੜ ਹੋ ਜਾਊਗਾ।
ਜੀ।
ਉਹ ਕੋਈ ਪਿੰਡ ਨੂੰ ਜਾਣ ਵਾਲਾ ਲੇਬਰ ਵਾਲਾ ਉਹਨੂੰ ਦੇ ਦਿੱਤਾ ਕੋਈ, ਉਹ ਅਗਲਾ ਲੈ ਕੇ ਗਾਂਹ ਜਾਂਦਾ ਸੀ, ਉਹ ਮਹੀਨਾ ਦੋ ਮਹੀਨੇ ਬੰਦ ਰਹਿੰਦਾ ਤੇ ਉਸ ਤੋਂ ਬਾਅਦ।
ਇੱਕ ਹੋਰ ਕੁਐਸਚਨ ਸਰ, ਕਿੰਨੇ ਟਾਈਮ ਤੋਂ ਐਕਟਿਵ ਹੈਗੇ ਨੇ ਇਹ ਤਿੰਨੋਂ ਜਣੇ?
ਇਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜ਼ਿਆਦਾ ਐਕਟਿਵ ਸੀਗੇ।
ਜ਼ਿਆਦਾ ਐਕਟਿਵ ਸੀਗੇ।
ਹਾਂ,
ਤੇ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਕੁਝ ਨੀਅਰ ਅਬਾਊਟ?
ਹਲੇ ਸਾਰਾ ਕਲੀਅਰ ਕਰ ਰਹੇ ਇਹਨਾਂ ਤੋਂ।
ਜੀ।
ਹਾਂ, ਕਲੀਅਰ ਕਰਕੇ ਫਿਰ।
ਹੁਣ ਰਿਮਾਂਡ ਤੇ ਨੇ ਪ੍ਰੈਜ਼ੈਂਟ?
ਹਾਂ।
ਠੀਕ, thank you ਜੀ।